ਤੁਹਾਨੂੰ ਰੈਡੀਕਲ ਕਹਿ ਕੇ ਤੁਹਾਡੇ ਉੱਤੇ ਹਮਲੇ ਕਰ ਦੇਣੇ, ਮਾਂ ਦਾ ਪੁੱਤ ਜਾ ਕੇ ਮਰਡਰ ਕਰ ਦੇਣਾ ਬਾਹਰਲੇ ਦੇਸ਼ਾਂ 'ਚ, ਕਿਉਂਕਿ ਉਹਦੀ ਗੱਲ ਇਹ ਬਾਹਮਣ ਨੂੰ ਸੁਣਨ 'ਚ ਠੀਕ ਨਹੀਂ ਲੱਗੀ। ਤੁਹਾਨੂੰ ਸ਼ੂਦਰ ਬਣਾ ਕੇ ਰੱਖਿਆ, ਤੁਸੀਂ ਆਪਣੇ ਗੁਰੂ ਕੀ ਗੱਲ ਕਰ ਨਹੀਂ ਸਕਦੇ। ਜੇ ਦਮਦਮੀ ਟਕਸਾਲ ਦੇ ਮੁਖੀ ਬਣ ਗਏ ਤਾਂ ਤੁਸੀਂ ਸੰਤ ਜਰਨੈਲ ਸਿੰਘ ਬਾਬਾ ਦੀਪ ਸਿੰਘ ਦੀ ਗੱਲ ਨਹੀਂ ਕਰ ਸਕਦੇ। ਅਸੀਂ ਇਹ ਸੰਵਿਧਾਨ ਜਿਵੇਂ ਸਾਨੂੰ ਦੱਸਿਆ, ਉਹਨੂੰ ਕਿਵੇਂ ਮੰਨ ਲਈਏ ਜਦ ਗੁਰੂ ਸਾਹਿਬ ਹਾਜ਼ਰ ਨਾਜ਼ਰ ਸਾਨੂੰ ਸਪਸ਼ਟ ਕਹਿੰਦੇ ਆ ਕਿ ਅਸੀਂ ਹਿੰਦੂ ਨਹੀਂ ਹੈਗੇ। ਜੇ ਇਹ ਦੇਸ਼ ਅੱਜ ਸਿੱਖਾਂ ਨੂੰ ਕਾਨੂੰਨ ਦੇ ਦਾਇਰੇ ਤੋਂ ਮਾਰਦਾ ਹੈ, ਫਿਰ ਇਹਦੀ ਸੋਚ ਕਿੱਥੋਂ ਆਉਂਦੀ ਹੈ? ਇਹ ਅੰਬੇਦਕਰ ਸਾਹਿਬ ਦੇ ਸੰਵਿਧਾਨ ਤੋਂ ਕਿ ਮਨੂ ਕੀ ਸਮ੍ਰਿਤੀ ਤੋਂ? ਦਸ ਹਜ਼ਾਰ ਕਿੱਲੇ ਇਸਲਾਮਿਕ ਰਿਪਬਲਿਕ ਆਫ ਬੰਗਲਾਦੇਸ਼ ਨੂੰ ਦੇ ਸਕਦੇ ਹੋ, ਫਿਰ ਸਿੱਖਾਂ ਨੂੰ ਖਾਲਸਾ ਸਥਾਨ ਵਾਸਤੇ ਜ਼ਮੀਨ ਕਿਉਂ ਨਹੀਂ ਦੇ ਸਕਦੇ? ਅਣਖੀਲੇ ਯੋਧਿਆਂ ਦੀ ਧਰਤੀ ਤੇ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦੀ ਧਰਤੀ, ਇਨਕਲਾਬੀ ਸੋਚ ਰੱਖਣ ਵਾਲੇ ਸਾਡੇ ਸਤਿਕਾਰਯੋਗ ਭਗਤ ਰਵਿਦਾਸ ਜੀ ਮਹਾਰਾਜ ਔਰ ਉਹੀ ਸੋਚ ਨੂੰ ਪਾਲਣਾ ਕਰਦੇ ਹੋਏ ਸਾਡੇ ਦਮਦਮੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾਉਣ ਵਾਸਤੇ, ਉਰੇ ਭਗਤ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾਉਣ ਵਾਸਤੇ ਇਹਨਾਂ ਦੀ ਸੋਚ ਤੇ ਤੁਰਨ ਵਾਲੀ ਇਨਕਲਾਬੀ shiromaniakalidalamritsar ਦੇ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਹੋ ਜਿਹਾ ਸਮਾਂ ਸੀਗਾ ਜਿਸ ਵਿੱਚ ਭਗਤ ਰਵਿਦਾਸ ਮਹਾਰਾਜ ਆਪਣੇ ਵਚਨ ਕਰਕੇ ਗਏ। ਮੰਨੂ ਦਾ ਸਮਾਂ ਸੀਗਾ ਤੇ ਮੰਨੂ ਕਹਿੰਦਾ ਕੀ ਹੈ? ਕਹਿੰਦਾ ਬ੍ਰਹਮ ਦੇ ਜਿਹੜੇ ਚਾਰ ਹਿੱਸੇ ਹੈ, ਉਹ ਬਾਹਮਣ ਨੂੰ ਆਪਣੇ ਮੂੰਹ ਤੋਂ ਪੈਦਾ ਕਰ ਗਏ, ਛਤਰੀ ਨੂੰ ਮੋਢਿਆਂ ਤੋਂ, ਵੈਸ਼ ਨੂੰ ਪੱਟਾਂ ਤੋਂ ਤੇ ਸਾਡੇ ਵਰਗਿਆਂ ਨੂੰ ਆਪਣੇ ਪੈਰਾਂ ਤੋਂ, ਸ਼ੂਦਰਾਂ ਨੂੰ। ਸਾਧ ਸੰਗਤ ਜੀ, ਫੇਰ ਕੀ ਕਹਿੰਦਾ ਹੈ ਕਿ ਸ਼ੂਦਰ ਦਾ ਕੰਮ ਕੀ ਹੈ? ਕਹਿੰਦੇ ਕਿ ਜਿਹੜੇ ਉਤਲੇ ਵਰਨ ਹੈ, ਉੱਚ ਵਰਨ ਹੈ, ਦੋ ਵਾਰੀ ਜੰਮੇ ਹੈ, ਉਹਨੂੰ ਸੇਵਾ ਕਰਨੀ ਬਿਨਾਂ ਕਿਸੇ ਰੋਸ ਤੋਂ, ਉਹ ਉਹਦਾ ਨੌਕਰ ਰਹੇ। ਉਹਨਾਂ ਦੇ ਨਾਂ ਵੀ ਉਸ ਤਰ੍ਹਾਂ ਦੇ ਰੱਖੇ। ਔਰ ਅੱਗੇ ਜਾ ਕੇ ਮੰਨੂ ਵਚਨ ਕਰਦਾ ਹੈ ਕਿ ਕਦੀ ਵੀ ਬਾਹਮਣ ਨੂੰ ਕਿਸੇ ਹੋਰ ਵਰਨ ਨੂੰ ਰੋਟੀ ਨਹੀਂ ਦੇਣੀ ਚਾਹੀਦੀ, ਜੇ ਦਿੱਤੀ ਤਾਂ ਕਿਸੇ ਹੋਰ ਰਾਹੀਂ ਦੋ।
ਜਿਹੜਾ ਬਾਹਮਣ ਕਿਸੇ ਸ਼ੂਦਰ ਨੂੰ ਪੜ੍ਹਾਵੇ, ਉਹ ਫਿਰ ਸ਼ਰਧਾ 'ਚ ਨਹੀਂ ਆ ਸਕਦਾ, ਪੜ੍ਹਾਈ ਲਿਖਾਈ ਨਹੀਂ ਦੇ ਸਕਦੇ ਤੁਸੀਂ ਇਹਨੂੰ। ਫੇਰ ਕਹਿੰਦਾ ਕਿ ਜਿਹੜਾ ਸ਼ੂਦਰ ਕਿਸੇ ਨੂੰ ਸਿੱਖਿਆ ਦਿੰਦਾ ਹੈ, ਉਸ ਤੋਂ ਨਹੀਂ ਲੈਣੀ ਚਾਹੀਦੀ। ਜਿਹੜਾ ਵੀ ਉਹਨਾਂ ਤੋਂ ਲੈਂਦਾ ਹੈ, ਉਹ ਸਿੱਧੇ ਨਰਕ ਜਾਣਗੇ, ਨਰਕ। ਫੇਰ ਕਹਿੰਦਾ ਕਿ ਜਿਹੜੇ ਦੇਸ਼ 'ਚ ਸ਼ੂਦਰ ਸਲਾਹ ਦਿੰਦੇ ਐ ਜਾਂ ਰਾਜ ਕਰਦੇ ਐ, ਉਹਦੇ 'ਚ ਰਹਿਣਾ ਨਹੀਂ ਚਾਹੀਦਾ। ਕਦੀ ਵੀ ਵੇਦ ਸ਼ੂਦਰ ਦੇ ਸਾਹਮਣੇ ਨਹੀਂ ਪੜ੍ਹੇ ਜਾਣੇ ਚਾਹੀਦੇ। ਜਿਹੜੇ ਦੇਸ਼ 'ਚ ਬਾਹਮਣ ਖੁਸ਼ ਨਹੀਂ, ਉਹ ਦੇਸ਼ ਖਤਮ ਹੋ ਜਾਊਗਾ। ਜਿਹੜਾ ਰਾਜ ਜਿਹਦੇ ਵਿੱਚ ਸ਼ੂਦਰ ਆਪਣਾ ਫੈਸਲਾ ਕਾਨੂੰਨਨ ਸੁਣਾਉਂਦਾ ਹੈ, ਉਹ ਜਿਵੇਂ ਗਊ ਦਲਦਲ 'ਚ ਡੁੱਬ ਜਾਂਦੀ ਹੈ, ਉਦਾਂ ਡੁੱਬ ਜੂ। ਜਿਹੜਾ ਕਦੀ ਕੋਈ ਸ਼ੂਦਰ ਕਿਸੇ ਨੂੰ ਮਾੜਾ ਬੋਲ ਪਿਆ ਉੱਚ ਜਾਤੀ ਨੂੰ, ਉਹਦੀ ਜੀਭ ਕੱਟੀ ਜਾਊ। ਜੇ ਉਹਦਾ ਨਾਂ ਲੈਂਦਾ ਹੈ ਕਿਸੇ ਬਾਹਮਣ ਦਾ, ਕਿਸੇ ਵਿਤਕਰੇ ਨਾਲ, ਮਾੜੀ ਸੋਚ ਨਾਲ, ਫਿਰ ਦਸ ਉਂਗਲਾਂ ਲੰਬਾ ਤੱਤਾ ਲੋਹੇ ਦਾ ਜਿਹੜਾ ਕਿੱਲ ਹੈ, ਉਹਦੇ ਮੂੰਹ 'ਚ ਠੋਕਿਆ ਜਾਊ। ਜੇ ਸ਼ੂਦਰ ਕਿਸੇ ਬਾਹਮਣ ਨੂੰ ਆਪਣਾ ਧਰਮ ਸਿਖਾਉਣਾ ਚਾਹੁੰਦਾ ਹੈ, ਤਾਂ ਉਹਦੇ ਮੂੰਹ 'ਚ ਬਲਦਾ ਤੇਲ ਪਾਇਆ ਜਾਊਗਾ। ਕਹਿਣ ਦਾ ਭਾਵ ਇਹ ਹੈ ਕਿ ਜਿਹੋ ਜਿਹੇ ਸਮੇਂ ਤੇ ਮਹਾਰਾਜ ਰਵਿਦਾਸ ਜਿਉਂਦੇ ਸੀ, ਉਹਦੇ ਵਿੱਚ ਵੀ ਰਾਜ ਭਾਗ ਦਾ ਉਹੀ ਕੰਮ ਸੀ, ਉਹੀ ਕੰਮ ਸੀ ਜਿਹੜਾ ਅੱਜ ਤੁਹਾਨੂੰ ਭਾਰਤ ਕਰਕੇ ਦਿਖਾ ਰਿਹਾ। ਤੁਹਾਡੇ ਹੱਕ ਖੋਹ ਲੈਣੇ, ਤੁਹਾਨੂੰ ਰੈਡੀਕਲ ਕਹਿ ਕੇ ਤੁਹਾਡੇ ਉੱਤੇ ਹਮਲੇ ਕਰ ਦੇਣੇ, ਮਾਂ ਦਾ ਪੁੱਤ ਜਾ ਕੇ ਮਰਡਰ ਕਰ ਦੇਣਾ ਬਾਹਰਲੇ ਦੇਸ਼ਾਂ 'ਚ, ਕਿਉਂਕਿ ਉਹਦੀ ਗੱਲ ਇਹ ਬਾਹਮਣ ਨੂੰ ਸੁਣਨ 'ਚ ਠੀਕ ਨਹੀਂ ਲੱਗੀ, ਤਾਂ ਕਰਕੇ ਮਾਂ ਦਾ ਪੁੱਤ ਇੰਗਲੈਂਡ 'ਚ ਜਾ ਕੇ ਖੰਡਾ ਉੱਥੇ ਖਤਮ ਕੀਤਾ। ਅੱਜ ਦੇ ਯੁੱਗ ਦੇ ਜਿਹੜੇ ਸ਼ੂਦਰ ਹੈ, ਉਹ ਸ਼ੂਦਰ ਕੌਣ ਹੈ? ਜਿਹੜੇ ਗੁਰੂ ਕੇ ਹੈ। ਤੁਹਾਨੂੰ ਸ਼ੂਦਰ ਬਣਾ ਕੇ ਰੱਖਿਆ, ਤੁਸੀਂ ਆਪਣੇ ਗੁਰੂ ਕੀ ਗੱਲ ਕਰ ਨਹੀਂ ਸਕਦੇ। ਜੇ ਦਮਦਮੀ ਟਕਸਾਲ ਦੇ ਮੁਖੀ ਬਣ ਗਏ ਤਾਂ ਤੁਸੀਂ ਸੰਤ ਜਰਨੈਲ ਸਿੰਘ ਬਾਬਾ ਦੀਪ ਸਿੰਘ ਦੀ ਗੱਲ ਨਹੀਂ ਕਰ ਸਕਦੇ। ਤੁਸੀਂ ਅੱਖਾਂ 'ਚ ਧੂੜ ਪਾ ਸਕਦੇ ਆ। ਜੇ ਤੁਸੀਂ ਗੁੰਮਰਾਹ ਕਰਨਾ ਹੈ, ਤੁਸੀਂ ਉੱਠ ਕੇ ਉਹਨਾਂ ਦੀ ਗੱਲ ਕਰ ਸਕਦੇ ਹੋ, ਪਰ ਜੇ ਤੁਸੀਂ ਕੀਤਾ ਫਿਰ ਆ ਕੇ ਗੰਗਾ 'ਚ ਇਸ਼ਨਾਨ ਕਰਕੇ ਸਾਫ਼ ਸੁਥਰੇ ਵੀ ਹੋ ਕੇ ਸਾਨੂੰ ਦਿਖਾਓ। ਇਹ ਸਥਿਤੀ ਸਾਡੀ ਉਰੇ ਬਣੀ ਹੋਈ ਹੈ। ਸਾਧ ਸੰਗਤ ਜੀ, ਜਿੱਥੇ ਮਹਾਰਾਜ ਰਵਿਦਾਸ ਨੇ ਸਾਨੂੰ ਬੇਗਮਪੁਰੇ ਦਾ ਹੁਕਮ ਕੀਤਾ, ਉਹ ਬੇਗਮਪੁਰੇ ਦੇ ਵਿੱਚ ਕਿਹੋ ਜਿਹਾ ਹੋਣਾ ਚਾਹੀਦਾ ਸੀ? ਮੇਰੇ ਨਾਲ ਜਿਨ੍ਹਾਂ ਦੀ ਆਪਾਂ ਕਿਤਾਬ ਰਿਲੀਜ਼ ਕੀਤੀ ਹੈ, ਬਾਬਾ ਜੀ ਕਹਿੰਦੇ ਕਿ ਭਗਤ ਕਬੀਰ ਜੀ ਮਹਾਰਾਜ ਨੇ ਪਹਿਲਾਂ ਖਾਲਸ ਲਫ਼ਜ਼ ਵਰ-, ਲਫ਼ਜ਼ ਵਰਤਿਆ ਸੀਗਾ। ਉਹਦੇ ਖਾਲਸ ਲਫ਼ਜ਼ ਵਰਤੇ ਤੇ ਭਗਤ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਬੇਗਮਪੁਰੇ ਦਾ ਆਦੇਸ਼ ਦਿੱਤਾ ਸੀਗਾ। ਉਸੇ ਸਮੇਂ ਤੇ ਜਿਉਂਦੇ ਗੁਰੂ ਨਾਨਕ ਸਾਹਿਬ ਨੇ ਇਹ ਮਹਾਨ ਭਗਤਾਂ ਦੀ ਬਾਣੀ ਕਿਸੇ ਹੋਰ ਥਾਂ 'ਚ ਰੁਲਣ ਦੀ ਥਾਂ ਉਹਨਾਂ ਨੇ ਆਪਣੇ ਪੋਥੀਆਂ 'ਚ ਦਰਜ ਕਰ ਲਈ। ਉਹੀ ਪੋਥੀਆਂ ਨੂੰ ਜਾ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਦੇ ਕੇ ਫਿਰ ਅਮਰਦਾਸ ਸਾਹਿਬ ਮਹਾਰਾਜ ਨੂੰ, ਤੇ ਉਹ ਪੋਥੀਆਂ ਚੱਲਦੀਆਂ ਚੱਲਦੀਆਂ ਪੰਚਮ ਪਿਤਾ ਦੇ ਹੱਥ 'ਚ ਪਹੁੰਚੀਆਂ ਔਰ ਉਹ ਜਾ ਕੇ ਫੇਰ ਸਾਡੀ ਜਿਹੜੀ ਆਦਿ ਗ੍ਰੰਥ ਜਿਹਨੂੰ ਆਪਾਂ ਕਹਿੰਦੇ ਆ ਉਹਦੇ ਰੂਪ 'ਚ ਜਾ ਕੇ ਅਖੀਰ 'ਚ ਜਾ ਕੇ ਦਸਮ ਪਿਤਾ ਜਿਨ੍ਹਾਂ ਦਾ ਸਰਬੰਸ ਦਾਨ ਕੀਤਾ, ਕਿਹਦੇ ਵਾਸਤੇ, ਕਿਹਦੇ ਵਾਸਤੇ ਕੀਤਾ? ਜਦ ਭੀਮ ਚੰਦ ਬਿਲਾਸਪੁਰੀਆ, ਜਿੱਥੋਂ ਆ ਐਕਟਰੈਸ ਤੁਹਾਡੀ ਐਮਪੀ ਬਣੀ ਹੋਈ ਹੈ, ਉਹ ਮੰਡੀ ਸਾਈਡ ਤੋਂ ਕੰਗਣਾ ਰਣੌਤ, ਉੱਥੋਂ ਭੀਮ ਚੰਦ ਜਦ ਆ ਕੇ ਕਹਿੰਦਾ ਕਿ ਮੈਂ ਤੇਰੇ ਨਾਲ, ਤੁਹਾਡੇ ਨਾਲ ਲੜਨਾ ਹੈ, ਲੜ ਕੇ ਮੈਂ ਤੁਹਾਡੇ ਸ਼ਸਤਰ ਹਾਸਲ ਕਰਨੇ ਆ, ਤੁਹਾਡਾ ਧਨ ਦੌਲਤ ਮੈਂ ਤੁਹਾਡੇ ਤੋਂ ਲੈਣਾ ਹੈ। ਕੁੱਟ ਖਾ ਕੇ ਫੇਰ ਜਾ ਕੇ ਆ ਕੇ ਲੇਲੜੀਆਂ ਕੱਢ ਕੇ ਕਹਿੰਦਾ ਕਿ ਕਸ਼ਮੀਰ ਦਾ ਜਿਹੜਾ ਸੂਬੇਦਾਰ ਆ ਮੇਰੇ ਤੋਂ ਪੈਸੇ ਮੰਗਦਾ ਹੈ, ਤੁਸੀਂ ਹੁਣ ਮੇਰੇ ਨਾਲ ਖੜ ਕੇ ਆ ਜਿਹੜਾ ਜਜ਼ੀਆ ਮੇਰੇ ਤੋਂ ਲਾਓ। ਗੁਰੂ ਸਾਹਿਬ ਨੇ ਉਹਦੀ ਮਦਦ ਕੀਤੀ। ਫੇਰ ਜਦ ਆ ਸੂਬੇ ਸਰਹੰਦ ਦੇ ਨਾਲ ਲੜਨ ਦਾ ਵਾਅਦਾ ਕੀਤਾ, ਕਹਿੰਦਾ ਸਾਡਾ ਪੰਗਤ ਵੱਖਰਾ ਕਰੋ, ਗੁਰੂ ਸਾਹਿਬ ਨੇ ਆ ਜਿਹੜੀ ਮਰਿਆਦਾ ਟੁੱਟਣ ਤੋਂ ਉਹਨੂੰ ਕਿਹਾ ਕਿ ਤੂੰ ਪਰਾਂ ਹੋ। ਫੇਰ ਜਾ ਕੇ ਉਹ ਬਿਲਾਸਪੁਰੀਏ ਮੰਡੀ ਵਾਲੇ ਆ ਸੂਬੇ ਸਰਹੰਦ ਨਾਲ ਲੜ ਕੇ ਗੁਰੂ ਸਾਹਿਬ ਨੇ ਆਪਣੇ ਨਿਯਮ, ਮਾਨਸ ਕੀ ਜਾਤ ਸਭੈ ਏਕ ਪਛਾਨਬੋ, ਇਹ ਗੁਰੂ ਸਾਹਿਬ ਨੇ ਤਾਂ ਸਾਨੂੰ ਆਪਣਾ ਸਰਬੰਸ ਦਾਨ ਕਰਕੇ ਇਹ ਨਿਯਮ ਬਖਸ਼ਿਆ ਹੈਗਾ। ਜਿਹੜੀ ਚੀਜ਼ ਮਹਾਰਾਜ ਰਵਿਦਾਸ ਨੇ ਸਾਨੂੰ ਸਿਖਾਉਣ ਦਾ ਯਤਨ ਕੀਤਾ ਤੇ ਸਫਲ ਰਹੇ, ਇਹ ਸਾਰੀ ਇੱਕ ਇਨਕਲਾਬ ਤੇ ਆਜ਼ਾਦੀ ਦੀ ਬਾਣੀ ਹੈ, ਇਹ ਮੁਕਤੀ ਦੀ ਬਾਣੀ ਹੈ। ਇਹ ਸਾਡੇ ਗੁਰੂ ਸਾਹਿਬ ਉਸ ਪਦਵੀ ਤੇ ਤਾਂ ਬੈਠੇ ਹੈ ਕਿਉਂਕਿ ਸਰਬੰਸ ਵੀ ਦਾਨ ਤੇ ਔਰ ਆਪਣਾ ਜੀਵਨ ਵੀ ਨਹੀਂ ਉਹਨਾਂ ਨੇ ਖੱਬੇ ਸੱਜੇ ਹੋਣ ਦਿੱਤਾ। ਇਸ ਸੋਚ ਦੇ ਉੱਤੇ ਬਾਬਾ ਦੀਪ ਸਿੰਘ ਨੇ ਟਕਸਾਲ ਚਲਾਈ ਔਰ ਇਸ ਸੋਚ ਨੂੰ ਸੱਟ ਲੱਗਣ ਤੋਂ ਆਪਣਾ ਸੀਸ ਗਵਾਇਆ। ਔਰ ਇਸ ਸੋਚ ਨੂੰ ਇਸ ਦੇਸ਼ 'ਚ, ਜਿਵੇਂ ਪ੍ਰੋਫੈਸਰ ਸਾਹਿਬ ਨੇ ਦੱਸਿਆ, ਇਹਦੇ ਸੰਵਿਧਾਨ 'ਚ ਗੁਲਾਮ ਹੋਣ ਦੇ ਥਾਂ, ਜਿੱਥੇ ਸਾਨੂੰ ਧਾਰਾ ਪੱਚੀ 'ਚ ਕਹਿੰਦੇ ਆ ਕਿ Sikhs are deemed to be Hindus, ਉਹਦੇ ਬਰਖਲਾਫ ਖੜ ਕੇ ਆਪਣੇ ਗੁਰੂ ਸਾਹਿਬ ਦੇ ਤਾਬਿਆਂ ਬੈਠ ਕੇ ਸੀਨੇ 'ਚ ਗੋਲੀ, ਜਿਹੜੇ ਅਸੀਂ ਅੱਜ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਯਾਦ ਕਰਦੇ ਆਂ, ਉਹਨਾਂ ਨੇ ਸਟੈਂਡ ਲਾ ਕੇ ਸਾਨੂੰ ਫੇਰ ਆਜ਼ਾਦ ਕੀਤਾ। ਨਹੀਂ ਅਸੀਂ ਤਾਂ ਮੰਨ ਬੈਠੇ ਸੀਗੇ ਕਿ ਇਹ ਜਿਹੜਾ ਸੰਵਿਧਾਨ ਕਹਿੰਦਾ ਕਿ ਹਿੰਦੂ ਧਰਮ ਸਰਵੋੱਤਮ ਹੈ, ਅਸੀਂ ਉਹਦੇ ਹਿੱਸੇ ਆਂ, ਉਹ ਅਸੀਂ ਮੰਨ ਬੈਠੇ ਸੀ। ਪਰ ਗੁਰੂ ਸਾਹਿਬ ਨੇ ਤਾਂ ਥਾਂ ਥਾਂ ਸਾਨੂੰ ਹੁਕਮ ਕੀਤਾ ਹੈ। ਸਵਈਆਂ 'ਚ ਕਹਿੰਦੇ ਆ, ਪਈ ਗਏ ਜਬ ਤੇ ਤੁਮਰੇ ਤਬ ਤੋਂ ਕੋਈ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ, ਸਿਮਰਤ ਸ਼ਾਸਤਰ ਵੇਦ ਸਭੇ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ। ਓ ਮਹਾਰਾਜ ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹੇ ਬਧਾਨਿਓ। ਸਾਧ ਸੰਗਤ ਜੀ, ਅਸੀਂ ਨਹੀਂ ਹੈ ਹਿੰਦੂ। ਗੁਰੂ ਸਾਹਿਬ ਸਾਨੂੰ ਸਪਸ਼ਟ ਕਹਿੰਦੇ ਆ ਅਸੀਂ ਮੰਨੂ ਦੇ ਪੁਜਾਰੀ ਨਹੀਂ ਹੈ। ਫੇਰ ਭੈਰੋਂ ਮਹੱਲਾ ਪੰਜਵਾਂ ਅੰਗ ਗਿਆਰਾਂ ਸੌ ਛੱਤੀ ਤੇ ਕਹਿੰਦੇ, ਨਾ ਹਮ ਹਿੰਦੂ ਨਾ ਮੁਸਲਮਾਨ। ਮਾਫ ਕਰਨਾ, ਇਹ ਮੈਂ ਗਲਤ ਲੈ ਗਿਆ। ਭੈਰੋਂ ਮਹੱਲਾ ਪੰਜਵਾਂ, ਵਰਤ ਨਾ ਰਹੋ ਨਾ ਹਮ ਰਮਦਾਨ, ਤੇ ਸੇਵੀ ਜੋ ਰੱਖੇ ਨਿਦਾਨ, ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੁਹਾ ਨਵੇਰਾ। ਰਹਾਓ। ਹਜ ਕਾਬੇ ਜਾਓ ਨਾ ਤੀਰਥ ਪੂਜਾ, ਏਕੋ ਸੇਵੀ ਅਵਰ ਨਾ ਦੂਜਾ।
ਪੂਜਾ ਕਰੋ ਨਾ ਨਿਵਾਜ ਗੁਜਰਾਉ, ਏਕ ਨਿਰੰਕਾਰ ਲੈ ਹਿਰਦੇ ਨਮਸਕਾਰ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪੁਰਾਨ। ਕਹੋ ਕਬੀਰ ਇਹੋ ਕਹਿਆ ਵਖਾਣਾ, ਗੁਰ ਪੀਰ ਮਿਲ ਖੁਦ ਖਸਮ ਪਛਾਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਅੰਗ ਗਿਆਰਾਂ ਸੌ ਛੱਤੀ। ਸੋ ਅਸੀਂ ਇਹ ਸੰਵਿਧਾਨ ਜਿਵੇਂ ਸਾਨੂੰ ਦੱਸਿਆ, ਉਹਨੂੰ ਕਿਵੇਂ ਮੰਨ ਲਈਏ ਜਦ ਗੁਰੂ ਸਾਹਿਬ ਹਾਜ਼ਰ ਨਾਜ਼ਰ ਸਾਨੂੰ ਸਪਸ਼ਟ ਕਹਿੰਦੇ ਆ ਕਿ ਅਸੀਂ ਹਿੰਦੂ ਨਹੀਂ ਹੈਗੇ, ਤੇ ਇਹ ਹਿੰਦੁਸਤਾਨ ਬਣ ਗਿਆ ਹੈਗਾ ਤੇ ਇਹਨੂੰ ਕਿਸੇ ਹੋਰ ਦੀ ਕਦਰ ਨਹੀਂ। ਜੇ ਇਹ ਡਾਕਟਰ ਅੰਬੇਦਕਰ ਦਾ ਪਾਰਟ ਤਿੰਨ ਕਨਸਟੀਟਿਊਸ਼ਨ ਦਾ ਮੰਨਦੇ, ਫਿਰ ਸਾਡਾ ਬਿਨਾਂ ਕਾਨੂੰਨ ਤੋਂ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਿਵੇਂ ਹੁੰਦੀ? ਜੇ ਅੱਜ ਅਸੀਂ ਜਾ ਕੇ ਆਪਣੇ ਸਤਿਕਾਰਯੋਗ ਇਨਾਮ ਦਿੱਤਾ ਹੈਗਾ ਸਰ ਜਸਵੰਤ ਸਿੰਘ ਖਾਲੜਾ ਨੂੰ, ਉਹ ਮਨੁੱਖੀ ਅਧਿਕਾਰ ਦੇ ਬਰਖਲਾਫ ਜੋ ਕੰਮ ਕੀਤਾ ਹੈ, ਉਹ ਕਾਢ ਸਾਨੂੰ ਕਰਕੇ ਦਿੱਤੀ ਹੈ। shiromaniakalidalamritsar ਨੇ ਵੀ ਜਸਟਿਸ ਕੁਲਦੀਪ ਸਿੰਘ ਤੋਂ ਉਹੀ ਪੰਜ ਪੰਜ ਰੁਪਏ ਦੇ ਸਟੰਪ ਪੇਪਰਾਂ ਤੇ ਸਾਈਨ ਕਰਾ ਕੇ ਉਦਾਂ ਹੀ ਕੇਸ ਚਲਾਏ ਹੋਏ ਹੈਗੇ ਆ। ਜੇ ਇਹ ਦੇਸ਼ ਅੱਜ ਸਿੱਖਾਂ ਨੂੰ ਕਾਨੂੰਨ ਦੇ ਦਾਇਰੇ ਤੋਂ ਮਾਰਦਾ ਹੈ, ਫਿਰ ਇਹਦੀ ਸੋਚ ਕਿੱਥੋਂ ਆਉਂਦੀ ਹੈ? ਇਹ ਅੰਬੇਦਕਰ ਸਾਹਿਬ ਦੇ ਸੰਵਿਧਾਨ ਤੋਂ ਕਿ ਮਨੂ ਕੀ ਸਮ੍ਰਿਤੀ ਤੋਂ, ਜਿਹੜਾ ਸਾਨੂੰ ਸ਼ੂਦਰ ਮੰਨਦਾ ਹੈਗਾ, ਜਿਹੜਾ ਸਾਨੂੰ ਧੱਕੇ ਨਾਲ ਗੁਰੂ ਸਾਹਿਬ ਤੋਂ ਵੱਖਰਾ ਕਰਕੇ ਆਪਣੇ ਵਿੱਚ ਰੱਖਦਾ ਹੈ। ਹੁਣ ਜਿਸ ਸਥਿਤੀ 'ਚ ਅਸੀਂ ਫਸੇ ਹਾਂ, ਉਹਦੇ ਕੀ ਆਪਾਂ ਰਾਹ ਚੱਕ ਸਕਦੇ ਹਾਂ? ਦੇਖੋ, ਇਹਨਾਂ ਨੇ, ਨਰਿੰਦਰ modi ਨੇ ਦੋ ਹਜ਼ਾਰ ਪੰਦਰਾਂ 'ਚ ਸੌਵਾਂ ਆਪਣਾ ਸੰਵਿਧਾਨ ਦੀ ਤਬਦੀਲੀ ਕੀਤੀ ਹੈ। ਉਹਦੇ ਵਿੱਚ ਬੰਗਲਾਦੇਸ਼ ਦੇ ਬਾਰਡਰ ਤੇ ਲੈਣ ਦੇਣ ਕੀਤੀ ਹੈ। ਉੱਥੇ ਸਤਾਰਾਂ ਹਜ਼ਾਰ ਏਕੜ ਬੰਗਲਾਦੇਸ਼ ਨੂੰ ਦਿੱਤੇ, ਬਟਾਈ 'ਚ ਸੱਤ ਹਜ਼ਾਰ ਏਕੜ ਬੰਗਲਾਦੇਸ਼ ਤੋਂ ਲਿੱਤੇ। ਕਹਿਣ ਦਾ ਭਾਵ ਇਸਲਾਮਿਕ ਰਿਪਬਲਿਕ ਆਫ ਬੰਗਲਾਦੇਸ਼ ਨੂੰ ਇਹਨਾਂ ਨੇ ਦਸ ਹਜ਼ਾਰ ਕਿੱਲੇ ਦੇਤੇ। ਤੇ ਜੇ ਅਸੀਂ ਮੰਗੀਏ ਫਿਰ ਇਸ 'ਚ ਮਾੜਾ ਕੀ ਹੈ? ਜੇ ਤੁਸੀਂ ਇਸਲਾਮਿਕ ਰਿਪਬਲਿਕ ਆਫ ਬੰਗਲਾਦੇਸ਼ ਨੂੰ ਦੇ ਸਕਦੇ ਹੋ, ਫਿਰ ਸਿੱਖਾਂ ਨੂੰ ਖਾਲਸਾ ਸਥਾਨ ਵਾਸਤੇ ਜ਼ਮੀਨ ਕਿਉਂ ਨਹੀਂ ਦੇ ਸਕਦੇ? ਜਦ ਅਸੀਂ khalistan ਮੰਗਦੇ ਆਂ, ਅਸੀਂ ਕੋਈ ਸੈਸੇਸ਼ਨ ਜਾਂ ਹੋਰ ਨਹੀਂ ਕਰ ਰਹੇ, ਅਸੀਂ ਤਾਂ ਉਹ ਕਰ ਰਹੇ ਹਾਂ ਜੋ ਤੁਸੀਂ ਕਰਕੇ ਇਸਲਾਮ ਨੂੰ ਦਿੱਤਾ ਹੈ। ਅਸੀਂ ਕਿਉਂ ਨਾ ਲੈ ਸਕੀਏ?
ਇਹ ਸਾਡਾ ਹੱਕ ਹੈ, ਕਿਉਂਕਿ ਤੁਸੀਂ ਹੋਰਾਂ ਨੂੰ ਵੀ ਦਿੱਤਾ, ਤੁਸੀਂ ਪ੍ਰੈਸੀਡੈਂਟ ਸੈੱਟ ਕੀਤਾ, ਤਾਂ ਅਸੀਂ ਮੰਗ ਰਹੇ ਹਾਂ। ਫਿਰ ਜਿਹੜਾ ਆ ਤੁਹਾਡੀ ਨਵੀਂ ਧਾਰਾ ਬੀਐਨਐਸ ਦੇ ਵਿੱਚ ਡੇਢ ਸੌ ਨੰਬਰ ਤੁਸੀਂ ਪਾਤਾ ਹੈਗਾ ਕਿ ਜਿਹੜਾ ਵੀ ਕੋਈ ਗੱਲ ਕਰੂਗਾ ਸੈਸ਼ਨ ਦੀ, ਉਹਦੇ ਉੱਤੇ ਕੇਸ ਪਊਗਾ, ਜਿਹੜਾ ਇੱਕ ਸੌ ਚੌਵੀ ਏ ਸੁਪਰੀਮ ਕੋਰਟ ਨੇ ਰੱਦ ਕਰਤਾ, ਉਹ ਤੁਸੀਂ ਬੀਐਨਐਸ 'ਚ ਡੇਢ ਸੌ ਫੇਰ ਲਾਗੂ ਕਰਤਾ। ਤੇ ਇਹਦੇ ਬਰਖਲਾਫ ਵੀਹ ਅਗਸਤ ਨੂੰ ਆਪਾਂ ਨੇ ਜਾ ਕੇ ਜਿਹੜੇ ਠੀਕਰੀਵਾਲ ਸੇਵਾ ਸਿੰਘ ਜੀ ਸੀਗੇ, ਉਹਨਾਂ ਦੇ ਉੱਤੇ ਜਿਹੜਾ ਕੇਸ ਪਿਆ ਸੀਗਾ, ਉਹ ਸੰਗਰੂਰ ਦੇ ਪਿੰਡ ਬਹਾਦਰ ਸਿੰਘ ਖੜਿਆਲ ਦੇ ਵਿੱਚ ਜਿਹੜਾ ਕੇਸ ਪਿਆ ਸੀ, ਉੱਥੇ ਅਸੀਂ ਕਾਨਫਰੰਸ ਕਰਾਂਗੇ ਕਿ ਇਹ ਤੁਸੀਂ ਜਿਹੜਾ ਨਵੀਂ ਧਾਰਾ ਦਿੱਤੀ ਹੈ, ਇਹ ultra vires of the constitution ਹੈ। ਇਲਾਹਾਬਾਦ ਹਾਈ ਕੋਰਟ ਨੇ ਵੀ ਇੱਕ ਸੌ ਚੌਵੀ ਏ ਨੂੰ ਬਿਲਕੁਲ ਅਲਟਰਾ ਵਾਇਰਸ ਕਿਹਾ ਸੀਗਾ ਤੇ ਸੁਪਰੀਮ ਕੋਰਟ ਵੀ ਇਸ ਤੇ ਪਾਬੰਦੀਆਂ ਲਾਉਂਦਾ ਹੈ, ਪਰ ਅਸੀਂ ਇਹਦੇ ਲਾਗੂ ਹੋਣ ਤੋਂ ਆਪਾਂ ਕਹੀਏ ਕਿ ਇਹ ਗਲਤ ਹੈ। ਸਾਧ ਸੰਗਤ ਜੀ, ਜੇ ਇਹ ਜ਼ਮੀਨ ਦੇ ਸਕਦੇ ਆ ਤੇ ਦਿੱਤੀ ਹੈ, ਤਾਂ ਅਸੀਂ ਕਿਉਂ ਨਾ ਲਈਏ? ਫਿਰ ਦੂਜੀ ਗੱਲ ਆ ਗਈ ਅੰਤਰਰਾਸ਼ਟਰੀ ਕਾਨੂੰਨ। ਅੰਤਰਰਾਸ਼ਟਰੀ ਕਾਨੂੰਨ ਯੂਐਨ ਚਾਰਟਰ, ਉਸ ਸਮੇਂ ਨੂੰ ਮੁੱਖ ਰੱਖਦੇ ਹੋਏ ਜਿੱਥੇ ਭੇਦ ਆਪਸ 'ਚ ਸੀਗੇ, ਉਹਨਾਂ ਨੇ ਜਿਹੜਾ ਆਰਟੀਕਲ ਇੱਕ ਪਾਰਟ ਦੋ ਹੈ, ਉਹਦੇ ਵਿੱਚ ਕਿਹਾ ਹੈਗਾ ਐਵਰੀ ਪੀਪਲ, ਹਰੇਕ ਜਿਹੜੇ ਵਿਚਾਰਧਾਰਾ ਵਾਲੇ ਲੋਕ ਹੈਗੇ, have the right, ਉਹਨਾਂ ਦਾ ਹੱਕ ਹੈ ਟੂ ਸੈਲਫ ਡਿਟਰਮੀਨੇਸ਼ਨ, ਖੁਦ ਮੁਖਤਿਆਰੀ। ਇਹ ਉਹਦੇ ਵਿੱਚ ਲਿਖਿਆ ਹੋਇਆ ਹੈ। ਭਾਰਤ ਦਾ ਆਰਟੀਕਲ ਇਕਵੰਜਾ ਕਹਿੰਦਾ ਹੈ ਕਿ ਤੁਸੀਂ ਹਰੇਕ ਇੰਟਰਨੈਸ਼ਨਲ ਟ੍ਰੀਟੀ ਮੰਨਣੀ ਹੈਗੀ ਹੈ ਤੇ ਭਾਰਤ ਨੇ ਸਾਈਨ ਕੀਤਾ ਹੋਇਆ ਹੈਗਾ। ਫਿਰ ਸਾਨੂੰ ਖੁਦ ਮੁਖਤਿਆਰੀ ਮੰਗਣਾ ਭਾਰਤ ਦੇ ਕਾਨੂੰਨ ਦੇ ਅੰਦਰ ਦਰਜ ਹੈ ਤੇ ਸੁਪਰੀਮ ਕੋਰਟ ਵੀ ਮੰਨਦਾ ਹੈ। ਫਿਰ ਅਸੀਂ ਮੰਗਦੇ ਹਾਂ, ਇਸ ਸਟੇਜ ਤੋਂ ਮੰਗਦੇ ਹਾਂ, ਮਹਾਰਾਜ ਰਵਿਦਾਸ ਦੀ ਸੋਚ ਦੇ ਅਧੀਨ ਮੰਗਦੇ ਹਾਂ, ਬੇਗਮਪੁਰਾ ਦੇ ਰਾਹ ਤੇ ਮੰਗਦੇ ਹਾਂ, ਸਰ ਆਪਣੇ ਸੰਤ ਜਰਨੈਲ ਸਿੰਘ ਖਾਲਸਾ ਦੇ ਖਾਲਸਾਈ ਸੋਚ ਦੇ ਅਧੀਨ khalistan ਮੰਗਦੇ ਹਾਂ, ਜਿਹੜਾ ਬੇਗਮਪੁਰੇ ਦੇ ਰਾਹ ਤੇ ਹੋਵੇ। ਸਾਧ ਸੰਗਤ ਜੀ, ਅਸੀਂ ਬਿਲਕੁਲ ਜਾਇਜ਼ ਗੱਲਾਂ ਕਰ ਰਹੇ ਹਾਂ, ਬਿਲਕੁਲ ਕਾਨੂੰਨ ਦੇ ਦਾਇਰੇ 'ਚ ਕਰ ਰਹੇ ਹਾਂ, ਆਪਣੇ ਹੱਕ ਮੰਗ ਰਹੇ ਹਾਂ। ਇਹ ਸਟੇਜ ਤੇ ਅੱਜ ਜਦ ਅਸੀਂ ਆਪਣੇ ਭਗਤਾਂ ਨੂੰ ਯਾਦ ਕਰਦੇ ਹਾਂ, ਸੰਤਾਂ ਨੂੰ ਯਾਦ ਕਰਦੇ ਹਾਂ, ਅਸੀਂ ਉਹ ਸਾਡੀ ਆਜ਼ਾਦ ਸੋਚ, ਬਾਣੀ, ਸਾਡੇ ਜਿਹੜੇ ਸ਼ਹੀਦ ਹੈ ਉਹਨਾਂ ਨੂੰ ਚੇਤੇ ਕਰਕੇ ਅਸੀਂ ਇਸ ਸਟੇਜ ਤੋਂ ਅੱਜ ਇਹੀ ਹੱਕ ਮੰਗਦੇ ਹਾਂ, the right to self determination, ਆਜ਼ਾਦੀ, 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 khalistan.
khalistan, khalistan. ਸੋ ਲੰਬੀ ਤਾਂ ਬਹੁਤ ਲਿਜਾ ਸਕਦੇ ਆਂ, ਪਰ ਆ ਸਾਡਾ ਹੱਕ ਹੈ, ਅਸੀਂ ਮੰਗ ਰਹੇ ਹਾਂ ਤੇ ਸਾਨੂੰ ਮਿਲਣਾ ਚਾਹੀਦਾ ਹੈ। ਇੰਨੀ ਕੁ ਬੇਨਤੀ ਕਰਦਾ ਆਪ ਤੋਂ ਮੈਂ ਆਗਿਆ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਸਾਹਿਬ ਨੇ ਥੋੜਾ ਜਿਹਾ ਹੋਰ ਵੀ ਕਿਹਾ ਸੀਗਾ ਕਿ ਜਿਹੜੇ ਤੁਹਾਡੇ ਹਿਊਮਨ ਰਾਈਟਸ ਦੇ ਅਬਿਊਜ਼ਸ ਹੈ, ਉਹਦੀ ਡਾਕੂਮੈਂਟੇਸ਼ਨ ਕਰਨੀ ਹੈ ਤੇ ਜਿਹੜੀ ਸਾਡੀ ਕੋਲੋਨਾਈਜੇਸ਼ਨ ਹੋਣੀ ਹੈ, ਉਹਦੀ ਡਾਕੂਮੈਂਟੇਸ਼ਨ ਕਰਨੀ ਹੈ। ਉਹ ਅਗਲੀ ਵਾਰੀ ਆਪਾਂ ਵਿਚਾਰ ਕਰ ਲਾਂਗੇ। ਮੇਰਾ ਖਿਆਲ ਦੂਰੋਂ ਸੰਗਤਾਂ ਆਈਆਂ, ਇੰਨੀਆਂ ਗੱਲਾਂ ਕਰਦੇ ਆਗਿਆ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।